ਮਿਤੀ 1 ਅਤੇ 2 ਨਵੰਬਰ ਦੀ ਦਰਮਿਆਨੀ ਰਾਤ ਨੂੰ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਜੋ ਲਾਈਵ ਭਾਰਤ ਨਾਮ ਦੇ ਚੈਨਲ ਤੋਂ ਲਗਾਈ ਗਈ ਸੀ। ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਪੱਤਰਕਾਰਾਂ ਨੂੰ ਕਿ ਗੁਰੂ ਬਜਾੜ ਦੇ ਵਿੱਚ 5-7 ਦੁਕਾਨਾਂ ਤੋਂ ਹਥਿਆਰਾਂ ਦੀ ਨੋਕ ਦੇ ਨਾਲ ਲਟੇਰੇ ਜਾਂ ਲੁੱਟਕ ਵਰਗੇ ਚਲੇ ਗਏ। ਮੈਂ ਪ੍ਰੈਸ ਦੀ ਮਾਧਿਅਮ ਰੇ ਦੱਸਣ ਜਿਉਂਦਾ ਵੀ ਇਹ ਜਿਹੜੀ ਨਿਊਜ਼ ਹੈ ਬਿਲਕੁਲ ਬੀਸਲੈਸ ਹੈ ਤੇ ਤੱਥਾਂ ਤੋਂ ਪਰੇ ਹੈ। ਬਿਨਾ ਕਿਸੇ ਥੈਨਟੀਫਿਕੇਸ਼ਨ ਤੋਂ ਲਾਈ ਗਈ ਹੈ। ਅਸਲੀਅਤ ਇਹ ਹੈ ਵੀ ਕੱਲ ਗੁਰੂ ਬਜਾੜ ਦੇ ਵਿੱਚ ਸ਼ਾਮ ਦੇ ਟਾਈਮ ਕਰੀਬ 6:30 ਵਜੇ ਦੋ ਵਿਅਕਤੀ ਆਏ ਸੀ ਜੋ RAM Pritam ਮੰਦਿਰ ਦੇ ਨਾਂ ਤੇ ਲੰਗਰ ਦੀ ਗਰਾਈ ਕਰਨ ਦੇ ਨਾਂ ਤੇ ਦੁਕਾਨਦਾਰਾਂ ਕੋਲ ਪੈਸੇ ਦੀ ਮੰਗ ਕਰ ਰਹੇ ਸੀਗੇ ਤਿੰਨ ਚਾਰ ਦੁਕਾਨਾਂ ਤੇ ਗਏ ਉਹ ਫਿਰ ਇੱਕ ਦੁਕਾਨਦਾਰ ਨੂੰ ਉਹਨਾਂ ਦੇ ਉੱਤੇ ਕੋਈ ਉਹਨਾਂ ਦੀ ਸ਼ੱਕੀ ਹੁੰਦਾ ਪਤਾ ਲੱਗਾ ਵੀ ਉੱਥੇ ਸ਼ੱਕ ਪਿਆ ਤੇ ਉਹਨਾਂ ਤੁਰੰਤ ਉਹਦੀ ਜਿਹੜੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਪੁਲਿਸ ਨੇ ਤੁਰੰਤ 10 ਮਿੰਟ ਦੇ ਵਿੱਚ ਰਿਸਪੌਂਡ ਕਰਕੇ ਤੇ ਜਦ ਤੱਕ ਉਹ ਬੰਦੇ ਖਿਸਕ ਗਏ ਸੀ ਉਤੋਂ ਤੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ ਉਹਨਾਂ ਨੂੰ ਜਲਦੀ ਕਾਬੂ ਕਰਕੇ ਜੋ ਵੀ ਇਹ ਉਹਨਾਂ ਚ ਇਲੀਗਲ ਕੁਝ ਵੀ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਬਾਕੀ ਇਹ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਖਬਰਾਂ ਬਿਲਕੁਲ ਝੂਠੀ ਹੈ। ਕੋਈ ਗੁਰੂ ਘਰ ਦੇ ਚ ਲੁੱਟ ਨਹੀਂ ਹੋਈ ਤੇ ਨਾ ਹੀ ਕਿਸੇ ਦੁਕਾਨਦਾਰ ਨੂੰ ਕਿਸੇ ਨੇ ਹਥਿਆਰਾਂ ਦੀ ਲੋਗ ਤੇ ਪੈਸੇ ਮੰਗੇ ਆ। ਤੇ ਇਹ ਫਿਰ ਵੀ ਅਸੀਂ ਇਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਇਹ ਜਿਹੜਾ ਮੈਂ ਇਹ ਬੇਤੀ ਪ੍ਰੈਸ ਦੇ ਮਾਧਿਅਮ ਨਾਲ ਕਹਨੀ ਚਾਹੁੰਦਾ ਵੀ ਅੱਗੇ ਤੋਂ ਬਿਨਾਂ ਕਿਸੇ ਥੈਂਟੀਫਿਕੇਸ਼ਨ ਤੋਂ ਕੋਈ ਵੀ ਇਹੋ ਜਿਹੀ ਨਿਊਜ਼ ਨਾ ਚਲਾਈ ਜਾਵੇ ਜਿਹਦੇ ਨਾਲ ਲੋਕਾਂ ਦੇ ਵਿੱਚ ਹਫੜਾ ਤਾਫਰੀ ਮੱਚੇ ਪੈਨਿਕ ਰੀਟ ਹੋਵੇ। ਥੈਂਕ ਯ